ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਇੰਸਟਾਗ੍ਰਾਮ ਇਨਫਲੂਐਂਸਰ ਗੀਤਾ ਰਾਣੀ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੀਆਂ ਰੀਲਾਂ ਤੇ ਨਿਮਰਤ ਖੈਰਾ, ਸਰਗੁਣ ਮਹਿਤਾ ਇਹ ਇਹਨਾਂ ਦੀ ਕੋਲੈਬ ਕਰਦੇ ਆ ਜਾਂ ਇਹਨਾਂ ਦੀ ਆਡੀਓ ਤੇ ਆਪਣੀਆਂ ਰੀਲਾਂ ਪਾਉਂਦੇ ਆ। ਤੁਸੀਂ ਸੁਣੀ ਹੋਣੀ ਹੈ ਕਿ ਇੰਟਰਨੈਟ ਤੇ ਤਾਂ ਮੇਰੇ ਬਥੇਰਾ ਖਰਚਾ ਗਿਆ ਤੇ ਮੈਨੂੰ ਪਰ ਹਜੇ ਤੱਕ ਕੋਈ ਪੈਸਾ ਨਹੀਂ ਆਇਆ। ਉਹੀ ਭੈਣ ਅੱਜ ਸਾਡੇ ਨਾਲ ਹੈ, ਗੀਤਾ ਰਾਣੀ। ਸਵਾਗਤ ਹੈ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿਵੇਂ ਆਈਡੀਆ ਆਇਆ ਮਨ 'ਚ ਵੀ ਮੈਂ ਰੀਲਾਂ ਬਣਾਇਆ ਕਰਾਂ?
ਬਸ ਇਹ ਆਪਾਂ ਕਿਰਨਾ ਬਠਿੰਡਾ ਦੀ ਵੀਡੀਓ ਦੇਖੀ ਸੀ ਕਾਫੀ ਦੇਰ ਤੋਂ, ਕਿ ਫਿਰ ਮੈਂ ਉਹਨਾਂ ਨੂੰ ਦੇਖ ਕੇ ਵੀਡੀਓ ਬਣਾਉਣ ਲੱਗੀ ਸੀ।
ਹੂੰ ਹੂੰ
ਤੇ ਬਾਅਦ ਚ ਪਹਿਲਾਂ ਤਾਂ ਮੇਰੀ ਆਈਡੀ ਨਹੀਂ ਚੱਲਦੀ ਸੀ, ਬਹੁਤ ਮੁਸ਼ਕਲ ਨਾਲ ਆਈਡੀ ਚੱਲੀ ਆ ਮੇਰੀ।
ਹੂੰ
ਤੇ ਜਦੋਂ ਮੈਂ ਇੰਸਟਾਗ੍ਰਾਮ ਤੇ ਪੈਸੇ ਪੂਸੇ ਨਹੀਂ ਮਿਲਦੇ, ਵੀਡੀਓ ਪਾਈ ਤੇ ਮੇਰੀ ਇੱਕ ਰਾਤ ਤੋਂ ਰਾਤ ਤਾਂ ਘੱਟ ਤੋਂ ਘੱਟ ਵੀ ਤੀਹ ਹਜ਼ਾਰ ਚੱਲ ਗਈ ਸੀ।
ਹੂੰ
ਫਿਰ ਮੈਨੂੰ ਹੌਸਲਾ ਹੋ ਗਿਆ ਕਿ ਮੇਰੀ ਵੀਡੀਓ ਰੁਕਦੀ ਨਹੀਂ, ਚੱਲੂਗੀ।
ਹੂੰ ਨਹੀਂ, ਉਹ ਉਹ ਦੱਸਿਓ ਕੀ ਕੀ ਕਿਹਾ ਸੀ ਤੁਸੀਂ?
ਉਹ ਮੈਂ ਕਿਹਾ ਸੀ ਕਿ ਵੀ ਇੰਸਟਾਗ੍ਰਾਮ ਤੇ ਪੈਸੇ ਪੂਸੇ ਨਹੀਂ ਮਿਲਦੇ, ਹਜ਼ਾਰਾਂ ਰੁਪਈਆਂ ਦੀ ਐਮ ਬੀ ਕਰਾ ਕੇ ਮੈਂ ਖਤਮ ਕਰ ਲਈ ਆ, ਸਿਰ ਫੜ ਕੇ ਬੈਠ ਜਾਂਦੀ ਆ ਕਿ ਪੈਸੇ ਨਹੀਂ ਮਿਲਦੇ।
ਹੂੰ ਹੂੰ
ਮੈਂ ਇੰਨੇ ਕੁ ਸ਼ਬਦ ਬੋਲਿਆ ਚਾਰ ਕੁ ਤਿੰਨ ਚ ਆਪਾਂ ਵੀ ਵੀਡੀਓ ਵਾਇਰਲ ਹੋ ਗਈ ਬਹੁਤ।
ਹੂੰ ਤੇ ਉਹ ਫਿਰ ਕਿਹਨੇ ਕਿਹਨੇ ਕੀਤੇ ਸੀਗੇ ਉਹਦੇ ਤੇ punjabi ਫਿਲਮ ਵਾਲੇ?
ਇਹਨਾਂ ਦੇ ਨਿਰਮਤ ਖੈਰਾ ਜੀ, ਸਰਗੁਣ ਮਹਿਤਾ ਜੀ, ਹੋਰ ਵੀ ਦੋ ਤਿੰਨ ਕਲਾਕਾਰ ਵੀ ਵੱਡੇ ਵੱਡੇ ਕਲਾਕਾਰ ਆ ਜਿਹੜੇ punjabi ਫਿਲਮਾਂ 'ਚ ਆਪਣੇ ਕਰਦੇ ਆ ਸ਼ੂਟਿੰਗ, ਉਹਨਾਂ ਸਾਰੇ ਕਲਾਕਾਰਾਂ ਨੇ ਆਪਣੀ ਵੀ ਆਵਾਜ਼ ਤੇ ਵੀਡੀਓ ਬਣਾਈ ਹੋਈ ਹੈ।
ਹੂੰ ਹੂੰ ਹੂੰ
ਬਹੁਤ ਮੈਨੂੰ ਪਸੰਦ ਵੀ ਆਈ ਹੈ ਵੀ ਸਾਰੇ ਉਹ ਜਿਹੜੇ ਕਲਾਕਾਰ ਮੈਨੂੰ ਕਾਫੀ ਜ਼ਿਆਦਾ ਪਸੰਦ ਹੈਗੇ ਆ, ਵੀ ਉਹਨਾਂ ਦੀ ਮੈਂ ਬਹੁਤ ਵੱਡੀ ਫੈਨ ਆ ਜਿਨ੍ਹਾਂ ਨੇ ਆਪਣੇ ਵੀ ਆਵਾਜ਼ ਤੇ ਵੀਡੀਓ ਬਣਾਈ ਆ ਤੇ ਬਹੁਤ ਹੀ ਮੈਨੂੰ ਚੰਗਾ ਲੱਗਿਆ।
ਹੂੰ ਤੁਹਾਨੂੰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੇਰੇ ਆਹ ਕਲਾਕਾਰ ਵੱਡੇ ਵੱਡੇ ਐਕਟਰ ਮੇਰੇ ਬਣਾ ਰਹੇ ਆ?
ਤੇ ਹਾਂਜੀ, ਜਦੋਂ ਆਪਣੀ ਕੋਈ ਆਈਡੀ ਤੇ ਵੀਡੀਓ ਬਣਦੀ ਆ ਤੇ ਫਿਰ ਆਪਾਂ ਨੂੰ ਉਹ ਮੈਸੇਜ ਆ ਜਾਂਦਾ ਵੀ ਇਸ ਬੰਦੇ ਨੇ ਤੁਹਾਡੇ ਵੀਡੀਓ ਬਣਾਈ, ਫਿਰ ਮੈਨੂੰ ਪਤਾ ਲੱਗ ਜਾਂਦਾ ਕਿ ਇਸ ਇਸ ਕਲਾਕਾਰ ਨੇ ਵੀਡੀਓ ਬਣਾ ਲਈ ਆਪਣੇ।
ਹੂੰ ਹੂੰ ਹੂੰ
ਤੇ ਫਿਰ ਮੈਂ ਬਹੁਤ ਖੁਸ਼ ਹੁੰਦੀ ਸੀ ਕਿ ਹਾਏ, ਮੈਂ ਇੰਨਾ ਦਿਲ ਖੁਸ਼ ਹੁੰਦਾ ਸੀ ਕਿ ਬਾਹਲਾ ਜ਼ਿਆਦਾ ਹੀ ਰੂਹ ਖੁਸ਼ ਹੋ ਗਈ ਮੇਰੀ ਕਿ ਹੁਣ ਨਹੀਂ ਗੀਤਾ ਪਿੱਛੇ ਹਟਦੀ।
ਹੂੰ ਹੂੰ ਅ, ਇੱਕ ਇਹ ਜਿਵੇਂ ਕਹਿੰਦੇ ਆ ਵੀ ਆਪਾਂ ਅਹ, ਹਨਾ, ਤੁਸੀਂ ਕਿਹਾ ਵੀ ਪੈਸੇ ਨਹੀਂ ਹੈਗੇ ਤੇ ਇੰਟਰਨੈਟ ਤਾਂ ਇੰਨਾ ਫੂਕਦਾ, ਹਜੇ ਪੈਸਾ ਆਇਆ ਨਹੀਂ ਕੋਈ। ਵੈਸੇ ਘਰ ਦੇ ਹਾਲਾਤ ਕਿਵੇਂ ਆ?
ਵੈਸੇ ਹਾਲਾਤ ਬਹੁਤ ਖਰਾਬ ਆ, ਲੋਕਾਂ ਨੂੰ ਕਹਿ ਦਿੰਦੀ ਸੀ ਮੇਰਾ ਰੀਚਾਰਜ ਕਰ ਦਿਓ, ਕਾਫੀ ਭਰਾ ਹੈ ਜਿਹੜੇ ਮੇਰੇ ਰੀਚਾਰਜ ਕਰ ਦਿੰਦੇ ਮੈਨੂੰ ਹਜੇ ਵੀ।
ਹੂੰ ਹੂੰ
ਤੇ ਹਜੇ ਵੀ ਮੈਨੂੰ ਪੈਸਾ ਤਾਂ ਸੱਚੀ ਨਹੀਂ ਮਿਲਿਆ, ਇਹ ਤਾਂ ਗੱਲ ਸੱਚ ਹੈ, ਝੂਠ ਨਹੀਂ ਹੈਗੀ, ਇੱਕ ਰੁਪਈਆ ਨਹੀਂ ਮਿਲਦਾ
ਹੂੰ ਮਤਲਬ ਹਜੇ ਤੱਕ ਕੋਈ ਅਮ, ਹੂੰ ਹਜੇ ਤੱਕ ਮਤਲਬ ਸਟਾਰ ਤਾਂ ਭਲਾਂ ਦੀ ਤੁਹਾਡੀਆਂ ਰੀਲਾਂ ਬਣਾਉਣ ਲੱਗ ਗਏ, ਪਰ ਪੈਸਾ ਨਹੀਂ ਹਜੇ ਆਇਆ।
ਹਜੇ, ਕੁਛ ਵੀ ਨਹੀਂ ਮਿਲਿਆ, ਇੱਕ ਰੁਪਈਆ ਨਹੀਂ ਮਿਲਿਆ ਵੀ ਹਜੇ ਕੋਈ ਨਹੀਂ ਵੀ, ਹਜੇ ਤਾਂ ਬਹੁਤ ਗਰੀਬੀ 'ਚ ਚੱਲ ਰਹੀ ਹੈ। ਹਜੇ ਵੀ ਕਿਸੇ ਨੂੰ ਫੋਨ ਕਰਦੇ ਨੇ, ਵੀਰ ਜੀ ਮੇਰਾ ਰੀਚਾਰਜ ਖਤਮ ਹੋ ਗਿਆ, ਕਰ ਦਿਓ।
ਹੂੰ ਤੇ ਪੇਡ ਪ੍ਰਮੋਸ਼ਨ ਵਾਲਾ ਕੰਮ ਨਹੀਂ ਅਜੇ ਮਿਲਣ ਲੱਗਿਆ ਤੁਹਾਨੂੰ?
ਹਜੇ ਨਹੀਂ ਮਿਲਿਆ ਕੋਈ, ਕਹਿ ਦਿੰਦੇ ਆ, ਪਰ ਮੈਂ ਹਜੇ ਗਈ ਨਹੀਂ ਕਿਤੇ। ਮੈਂ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ, ਉਸ ਤੋਂ ਬਾਅਦ ਮੈਂ ਆਪਰੇਸ਼ਨ ਵੀ ਕਰਵਾਇਆ ਸੀ ਤੇ ਉਸ ਤੋਂ ਬਾਅਦ ਮੈਂ ਨਾ ਕਾਫੀ ਦੇਰ ਦਾਖਲ ਰਹੀ ਹਾਂ ਕਿ ਮੇਰੀ ਤਬੀਅਤ ਖਰਾਬ ਹੋਣ ਕਰਕੇ ਮਹੀਨਾ ਦੋ ਤੇ ਮੈਂ ਵੀਡੀਓ ਪਾਉਣੀਆਂ ਛੱਡ ਦਿੱਤੀਆਂ ਸੀ, ਇਸ ਕਰਕੇ ਰੀਚ ਵੀ ਘੱਟ ਗਈ ਸੀ ਥੋੜੀ ਜਿਹੀ।
ਹੂੰ ਹੂੰ
ਹੁਣ ਮੈਂ ਵੀਡੀਓ ਬਣਾਉਣ ਲੱਗ ਗਈ ਦੁਬਾਰਾ ਤੋਂ, ਕਿ ਨਾਲੇ ਮੈਨੂੰ ਕਮੇਡੀ ਵੀਡੀਓ ਬਣਾਉਣ ਦਾ ਜ਼ਿਆਦਾ ਸ਼ੌਂਕ ਆ, ਵੀ ਜ਼ਿਆਦਾ ਵੀ ਆਪਾਂ ਜਿਵੇਂ ਕਿਸੇ ਦੇ ਗਾਣਿਆਂ ਤੇ ਵੀਡੀਓ ਬਣਾਉਣੇ, ਉਹ ਨਹੀਂ ਮੇਰੇ ਤੋਂ ਸਹੀ ਬਣਦੀਆਂ।
ਹੂੰ ਹੂੰ
ਵੀ ਆਪ ਦੀ ਆਵਾਜ਼ 'ਚ ਖੁਦ ਦੇ ਡਾਇਲੋਗ ਬਣਾ ਕੇ ਫਿਰ ਮੈਨੂੰ ਵੀਡੀਓ ਬਣਾਉਣੀ ਚੰਗੀ ਲੱਗਦੀ।
ਹੂੰ ਤੇ ਇਹ ਜਦੋਂ ਜਦੋਂ ਹੁਣ ਆਪਾਂ ਜਦੋਂ ਵਾ- ਅ, ਇੱਕ ਵਾਰੀ ਤਾਂ ਜਦੋਂ ਸ਼ੌਂਕ ਹੁੰਦਾ ਵੀ ਜਦੋਂ ਰੀਲਾਂ ਚੱਲਦੀਆਂ ਨਹੀਂ, ਉਦੋਂ ਤਾਂ ਆਪਣੇ ਘਰ ਦੇ ਵੀ ਕੁਛ ਨਹੀਂ ਕਹਿੰਦੇ। ਫਿਰ ਜਦੋਂ ਚੱਲਣ ਲੱਗ ਜਾਂਦੀਆਂ, ਫਿਰ ਕਹਿ ਦਿੰਦੇ ਵੀ ਤੂੰ ਤਾਂ ਐਵੇਂ ਅ, ਕਈ ਵਾਰੀ ਟੋਕਣ ਟਾਕਣ ਲੱਗ ਜਾਂਦੇ, ਫਿਰ ਤੁਹਾਨੂੰ ਵੀ ਮੁਸ਼ਕਲਾਂ ਆਈਆਂ ਇਹ?
ਇਹ ਬਹੁਤ ਮੁਸ਼ਕਲਾਂ ਆ ਚੁੱਕੀਆਂ ਮੈਨੂੰ, ਹਜੇ ਵੀ ਗਾਲਾਂ ਪੈਂਦੀਆਂ ਬਹੁਤ ਜ਼ਿਆਦਾ ਰਿਸ਼ਤੇਦਾਰਾਂ ਤੋਂ ਵੀ, ਘਰ ਦੇ ਹਜੇ ਗਾਲਾਂ ਕੱਢਦੇ ਆ ਬਹੁਤ ਜ਼ਿਆਦਾ, ਲੈ ਇੰਨਾ ਕੰਜਰਖਾਨਾ ਬਣਾਇਆ ਹੋਇਆ ਆ, ਕੁਛ ਮਿਲਦਾ ਮਿਲਾਉਂਦਾ ਹੈ ਨਹੀਂ ਇਹਨਾਂ ਨੂੰ ਜਾਂ ਕੁਛ ਵੀ।
ਹੂੰ
ਹਜੇ ਵੀ ਮੇਰੇ ਘਰ ਦੇ, ਹੋ ਸਕਦਾ ਮੇਰੇ ਥੋੜੇ ਦਿਨਾਂ ਤੋਂ ਫੋਨ ਵੀ ਚੋਰੀ ਚੱਕਿਆ ਜਾ ਸਕਦਾ, ਕਿਉਂਕਿ ਮੈਨੂੰ ਸ਼ੱਕ ਆ ਕਿ ਮੇਰੇ ਘਰ ਵਾਲਾ ਫੋਨ ਵੀ ਚੱਕ ਕੇ ਲਿਜਾਊਗਾ ਮੇਰਾ।
ਹੂੰ
ਉਹ ਕਹਿੰਦਾ ਮੈਂ ਤੈਨੂੰ ਇਹ ਕੰਮਾਂ 'ਚ ਨਹੀਂ ਦੇਖ ਸਕਦਾ, ਪਰ ਮੈਂ ਹਟ ਨਹੀਂ ਸਕਦੀ ਕਿਉਂਕਿ ਮੈਂ ਬਹੁਤ ਮੁਸ਼ਕਲਾਂ ਨਾਲ ਇੱਥੋਂ ਤੱਕ ਪਹੁੰਚੀ ਹਾਂ ਹੁਣ।
ਹੂੰ
ਪਰ ਇੰਨਾ ਵੀ ਮੈਂ ਕੁਛ ਬਣ ਕੇ ਦਿਖਾਉਣਾ ਦੁਨੀਆ ਨੂੰ, ਕਿਉਂਕਿ ਮੇਰੇ ਭੈਣਾਂ ਭਰਾਵਾਂ ਨੇ ਮੈਨੂੰ ਬਹੁਤ ਗਲਤ ਸਲਤ ਬੋਲਿਆ ਹੋਇਆ ਇਸ ਚੀਜ਼ਾਂ ਵਿੱਚ, ਤੇ ਮੈਂ ਕੁਛ ਬਣ ਕੇ ਦਿਖਾਵਾਂਗੀ।
ਹੂੰ
ਜਿੰਨਾ ਚਿਰ ਤਾਂ ਜ਼ਿੰਦਗੀ ਓਨਾ ਚਿਰ ਤਾਂ ਮੈਂ ਕੁਛ ਨਾ ਕੁਛ ਬਣ ਕੇ ਦਿਖਾਉਂਗੀ ਜ਼ਰੂਰ।
ਹੂੰ ਬਿਲਕੁਲ ਬਿਲਕੁਲ, ਤੁਸੀਂ ਬਣੋ ਤੇ ਅਸੀਂ ਤਾਂ ਸਾਡੀ ਵੀ ਇੱਛਾ ਹੈ। ਤੇ ਇਹ, ਅ, ਅ, ਕਿਤੇ ਨਾ ਕਿਤੇ ਇਹ ਵੀ ਹੋ ਜਾਂਦਾ ਵੀ ਜਦੋਂ ਕਮੈਂਟ ਗਲਤ ਆਉਣ ਲੱਗ ਜਾਂਦੇ ਹਨਾ, ਗਲਤ ਕਮੈਂਟ ਵੀ ਡੀਮੋਟੀਵੇਟ ਕਰ ਦਿੰਦੇ ਆ।
ਜਦੋਂ ਬਾਹਲੇ ਗਲਤ ਜ਼ਿਆਦਾ ਕਮੈਂਟ ਮੈਂ ਦੇਖਦੀ ਹੁੰਦੀ, ਮੈਂ ਮੇਰਾ ਸਿਰ ਫਟਣ ਤੇ ਆ ਜਾਂਦਾ ਕਈਆਂ ਨੂੰ, ਤੇ ਮੈਂ ਗਾਲਾਂ ਵੀ ਕੱਢ ਚੁੱਕੀ ਆ ਵੀਡੀਓ ਪਾ ਕੇ।
ਹੂੰ
ਕਮੈਂਟ ਲਾ ਲਾ ਗਾਲਾਂ ਵੀ ਕੱਢੀਆਂ ਹੋਈਆਂ, ਪਰ ਦਿਲ ਨਹੀਂ ਕਰਦਾ ਕਿਸੇ ਨੂੰ ਗਾਲਾਂ ਕੱਢਣ ਦਾ।
ਹੂੰ
ਜਦੋਂ ਕੋਈ ਜ਼ਿਆਦਾ ਆਪਣੇ ਘਰ ਬਾਰੇ ਜ਼ਿਆਦਾ ਬੁਰਾ ਲਿਖਦਾ ਨਾ, ਫਿਰ ਮੈਨੂੰ ਬੜਾ ਗੁੱਸਾ ਆਉਂਦਾ।
ਹੂੰ ਲੋ- ਲੋਕਾਂ ਨੂੰ ਪਤਾ ਨਹੀਂ ਕੀ ਇਹ ਚੀਜ਼ ਤੇ ਆਉਂਦੇ ਆ ਵੀ ਤੁ- ਤੁਸੀਂ ਅਗਲੇ ਦਾ ਟੈਲੈਂਟ ਵੇਖੋ, ਜੇ ਤੁਹਾਨੂੰ ਨਹੀਂ ਪਸੰਦ ਤਾਂ ਨਾ ਦੇਖੋ, ਇਹ ਗਲਤ ਕਮੈਂਟ ਕਰਨਾ ਨਾ ਗਲਤ ਹੈ।
ਹੁਣ ਜਿਹੜੀ ਮੈਂ ਖੰਡ ਵਾਲੀ ਵੀਡੀਓ ਪਾਈ ਆ, ਲੋਕਾਂ ਨੇ ਡਾਊਨਲੋਡ ਕਰ ਕਰਕੇ ਆਪਣੇ ਚੈਨਲਾਂ ਤੇ ਪਾਈ, ਉਹਨਾਂ ਤੇ ਬਹੁਤ ਜ਼ਿਆਦਾ ਗਲਤ ਕਮੈਂਟ ਸੀ ਕਿ ਇਹਦੇ ਘਰ ਵਾਲਾ ਮਰ ਗਿਆ ਜਾਂ ਕਿਵੇਂ ਆ।
ਹੂੰ
ਮੇਰੇ ਖੁਦ ਦੇ ਡਾਇਲੋਗ ਤਿਆਰ ਕੀਤੇ ਹੋਏ ਸੀ, ਸਿਰਫ ਤੋਂ ਸਿਰਫ ਉਹ ਇੱਕ ਕਮੇਡੀ ਵੀਡੀਓ ਬਣਾਈ ਹੋਈ ਆ, ਜਿਨ੍ਹਾਂ ਵਿੱਚ ਲੋਕਾਂ ਨੇ ਬਹੁਤ ਹੀ ਗਲਤ ਜ਼ਿਆਦਾ ਲਿਖਿਆ ਹੋਇਆ, ਜਿਹਦੇ ਕਰਕੇ ਮੇਰੇ ਵੀਰ ਜੀ ਸਕੇ, ਜਿਹੜਾ ਮੇਰਾ ਆਪਦਾ ਭਰਾ, ਬਹੁਤ ਨਾਰਾਜ਼ ਹੋ ਗਏ ਸੀ।
ਹੂੰ
ਉਹਨਾਂ ਨੇ ਹੁਣ ਮੈਨੂੰ ਘਰੋਂ ਆਉਣ ਤੋਂ ਮਨਾ ਕਰਤਾ, ਸਾਡੇ ਘਰੇ ਨਹੀਂ ਆਉਣਾ ਤੁਸੀਂ, ਲੋਕਾਂ ਦੇ ਬਹੁਤ ਜ਼ਿਆਦਾ ਕਮੈਂਟ ਗਲਤ ਆਉਂਦੇ ਪਏ ਕਿ ਮੈਂ ਕਿਹਾ ਆਈ ਜਾਣ, ਕੋਈ ਨਹੀਂ, ਲੋਕ ਬਹੁਤ ਕੁਝ ਬੋਲਦੇ ਹੁੰਦੇ ਆ।
ਹੂੰ ਉਹ ਬੜਾ ਮਸ਼ਹੂਰ ਹੋਇਆ ਸੀ ਤੁਹਾਨੂੰ ਹਾਏ ਖੰਡ ਹਨਾ।
ਹਾਂਜੀ, ਖੰਡ ਵਾਲੇ ਮੈਨੂੰ ਸਭ ਲੋਕ ਹੀ ਖੰਡ ਤੋਂ ਜਾਣਦੇ ਆ, ਕਿਉਂਕਿ ਮੈਂ ਹਜੇ ਵੀ ਮੈਨੂੰ ਕੋਈ ਫੋਨ ਕਰਦਾ ਤਾਂ ਹਾਂ ਖੰਡ ਕਿਵੇਂ ਆ, ਕੀ ਹਾਲ ਆ।
ਹੂੰ ਹੂੰ
ਮੈਨੂੰ ਖਾਸ ਕੇ ਪਿੰਡ ਵਾਲੇ ਵੀ ਮੈਨੂੰ ਕਹਿਣ ਲੱਗ ਗਏ ਖੰਡ, ਤੇ ਮੇਰੇ ਘਰ ਵਾਲਾ ਗੁੱਸਾ ਕਰਨ ਲੱਗ ਗਿਆ ਕਿ ਇਹਨੂੰ ਖੰਡ ਕਿਉਂ ਬੋਲਦੇ ਆ।
ਹੂੰ
ਇੱਕ ਕਿਸੇ ਘਰੇ ਗਿਆ ਸੀ, ਉਹਨਾਂ ਨੇ ਕਿਹਾ ਖੰਡ ਆ ਗਈ ਘਰੇ, ਉਹਨੇ ਬਾਈ ਗੁੱਸੇ ਨਾਲ ਗਾਲਾਂ ਕੱਢੀਆਂ ਉਹਨਾਂ ਨੂੰ, ਪਾਲੀਆਂ ਕਿਤੇ ਮੇਰੇ ਘਰ ਵਾਲੀ ਨੂੰ ਖੰਡ ਕਿਉਂ ਕਹਿੰਦੇ।
ਅਹ ਜਦੋਂ ਅਸੀਂ ਜ- ਤੁਹਾਡਾ ਨੰਬਰ ਕੀਤਾ ਸੀ ਨਾ ਸਰਚ, ਟਰੂ ਕਾਲਰ ਤੇ ਵੀ ਗੀਤਾ ਖੰਡ ਹੀ ਲਿਖਿਆ ਹੁੰਦਾ।
ਹਾਂਜੀ ਹਾਂਜੀ।
ਹਾਂਜੀ, ਉਹਦੇ ਕਰਕੇ ਫਿਰ ਸਮਝ ਨਹੀਂ ਆਈ ਵੀ ਫਿਰ ਪਤਾ ਲੱਗਿਆ ਵੀ ਗੀਤਾ ਰਾਣੀ ਨਾਮ ਹੈ। ਇੱਕ ਵਾਰੀ ਤਾਂ ਹੀ ਲੱਗ ਰਿਹਾ। ਤੇ ਇਹ ਕਿਵੇਂ ਆਈਡੀਆ ਆਇਆ ਵੀ ਐ ਤੁਸੀਂ ਇਸ ਤਰੀਕੇ ਨਾਲ ਰੋ ਕੇ ਬਣਾਓਗੇ, ਕਿਵੇਂ ਹੋਈ ਕਿ?
ਇਹ ਮੈਂ ਰਾਤ ਨੂੰ ਬੈਠੀ ਹੋਈ ਸੀ ਤੇ ਬਾਹਲੀ ਗਰਮੀ ਹੈਗੀ ਸੀ, ਮੈਂ ਦਿਮਾਗ 'ਚ ਆਇਆ ਕਿ ਮੈਂ ਨਾ ਕਾਫੀ ਪੁਰਾਣੀ ਵੀਡੀਓ ਦੇਖੀ ਹੋਈ ਸੀ ਕਿਸੇ ਦੀ, ਤੇ ਕੋਈ ਭਰਾ ਹੈਗਾ ਆਪਣੇ ਕੈਲੀਫੋਰਨੀਆ ਗਏ ਹੋਏ ਆ।
ਹੂੰ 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 ਕੈਲੀਫੋਰਨੀਆ।
ਹਾਂ, ਕੈਲੀਫੋਰਨੀਆ ਵਾਲੇ, ਦਿਮਾਗ 'ਚ ਆਈਡੀਆ ਪਾਇਆ ਕਿ ਗੀਤਾ ਘੈਂਟ ਜੀ ਇੱਕ ਵੀਡੀਓ ਪਾ ਦੇ।
ਹੂੰ ਹੂੰ
ਮੈਂ ਆਖਿਆ ਚੱਲ ਵੀਰ ਜੀ ਸਵੇਰੇ ਪਾ ਦੂੰਗੀ। ਉਹ ਮੈਂ ਵੀਡੀਓ ਪਾਈ ਤੇ ਰਾਤੋਂ ਰਾਤ ਮਿਲੀਅਨ 'ਚ ਗਈ ਚਲੀ ਸੀ।
ਹੂੰ
ਮੈਂ ਗੁਰਦੁਆਰੇ ਮੱਥਾ ਟੇਕਣ ਗਈ ਸੀ, ਮੈਂ ਕਿਹਾ ਬਾਬਾ ਜੀ ਮੇਰੀ ਰਾਤੋਂ ਰਾਤ ਵੀਡੀਓ ਵਾਇਰਲ ਕਰ ਦਿਓ ਭਈ। ਮੈਂ ਸੁਬਾਹ ਵੇਖਿਆ ਮੇਰੀ ਵੀਡੀਓ ਸੱਚੀ ਮਿਲੀਅਨ 'ਚ ਗਈ ਚੱਲ ਗਈ ਸੀ।
ਹੂੰ ਹੂੰ
ਮੈਂ ਬੜੀ ਖੁਸ਼ ਹੋਈ, ਲੈ ਬਾਬਾ ਜੀ ਤਾਂ ਮੇਰੀ ਸੁਣਨ ਲੱਗ ਗਏ। ਮੈਂ ਕਿਹਾ ਅਰਦਾਸ ਹੁਣ
ਹੂੰ। ਤੇ ਜਿਹੜੇ ਅ, ਕੈਲੀਫੋਰਨੀਆ ਜਾਂ ਅਮਰੀਕਾ, ਕੈਨੇਡਾ ਤੋਂ ਤੁਹਾਨੂੰ ਫੋਨ ਬੜੇ ਆਉਂਦੇ ਹੋਣੇ ਨਾ ਬਾਹਰਲੇ ਦੇਸ਼ਾਂ ਤੋਂ?
ਹਾਂਜੀ, ਫੋਨ ਤਾਂ ਵਾਧੂ ਆਉਂਦੇ, ਪਰ ਮੈਂ ਨਾ ਫਿਲਹਾਲ ਕੇ ਕਿਸੇ ਹਜੇ ਗੱਲ ਨਹੀਂ ਕਰਦੀ ਹੁੰਦੀ, ਮੇਰਾ ਦਿਲ ਨਹੀਂ ਕਰਦਾ ਕਿਉਂਕਿ ਮੈਂ ਫੋਨ ਤੇ ਗੱਲ ਬਹੁਤ ਜ਼ਿਆਦਾ ਘੱਟ ਕਰਦੀ ਆ।
ਉਹ ਹੂੰ ਹੂੰ ਉਹ ਵੀ ਐਵੇਂ ਤੰਗ ਵੀ ਕਰਨ ਵਾਲੇ ਆ ਜਾਂਦੇ ਫੋਨ।
ਤੰਗ ਕਰਨ ਵਾਲੇ ਤਾਂ ਬਾਹਲੇ ਆਉਂਦੇ ਆ, ਪਰ ਤੰਗ ਕਰਨ ਵਾਲੇ ਬਾਹਲੇ ਲੋਕ ਆਉਂਦੇ ਆ, ਪਰ ਚੰਗੇ ਬੰਦੇ ਬਹੁਤ ਜੁੜੇ ਹੋਏ ਆ ਆਪਣੇ। ਜਿਵੇਂ ਕਿ ਮੇਰੇ ਇੰਸਟਾਗ੍ਰਾਮ ਤੇ ਮੈਂ ਆਈਡੀ ਬੰਦ ਕਰਨ ਲੱਗੀ ਸੀ, ਹੁਣ ਮੈਂ ਇਹਨੂੰ ਜਦੋਂ ਲੋਕ ਗਲਤ ਕਮੈਂਟ ਕਰਨ ਲੱਗੇ ਸੀ, ਹਾਂ, ਤੇ ਬਾਹਲੇ ਸਾਰੇ ਮੈਨੂੰ ਗੁੱਸਾ ਆਉਣ ਲੱਗ ਗਏ ਸੀ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਬੰਦ ਕਰਦੀ ਆਪਦੀ ਆਈਡੀ। ਆਪਣੇ ਵੀਰ ਜੀ ਸਰਜੀਤ ਜੀ ਆਪਣੇ ਜਲਾਲਾਬਾਦ ਦੇ ਹੈਗੇ ਆ, ਤੇ ਉਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਹੋਇਆ ਬਈ ਜਦੋਂ ਮੈਂ ਬਿਮਾਰ ਸੀ, ਉਹਨਾਂ ਦਾ ਮੈਨੂੰ ਇੰਨਾ ਸਹਾਰਾ ਕਿ ਮੈਨੂੰ ਆਪਣੇ ਸਕੇ ਭਰਾ ਦਾ ਸਹਾਰਾ ਨਹੀਂ ਹੈਗਾ ਜਿੰਨਾ ਉਹ ਮੇਰੇ ਵੀਰ ਜੀ ਦਾ ਮੈਨੂੰ ਸਹਾਰਾ।
ਹੂੰ ਹੂੰ
ਮੇਰੇ ਵੀਰ ਜੀ ਸਰਜੀਤ ਜੀ, ਜਿੰਨਾ ਚਿਰ ਤਾਂ ਮੇਰੀ ਉਮਰ ਹੈਗੀ ਉਹਨਾਂ ਚਿਰ ਤੋਂ ਮੇਰਾ ਸਾਥ ਦੇਣਗੇ।
ਹੂੰ
ਉਹਨਾਂ ਨੇ ਆਪਣਾ ਇਲਾਜ ਵੀ ਕਰਵਾਇਆ ਸੀ ਤੇ ਆਪਾਂ ਨੂੰ ਹਿੰਮਤ ਵੀ ਉਹੀ ਦਿੰਦੇ ਆ।
ਹੂੰ
ਹੁਣ ਵੀ ਮੈਂ ਇੱਕ ਦੋ ਗਾਲਾਂ ਕੱਢੀਆਂ ਤੇ ਉਹ ਕਹਿੰਦਾ ਨਾ ਨਾ ਭੈਣੇ, ਗਾਲਾਂ ਨਾ ਕੱਢਿਆ ਕਰ, ਕੋਈ ਨੀ, ਇਹ ਲੋਕ ਇਹ ਤੇਰੀ ਤਰੱਕੀ ਨਹੀਂ ਦੇਖ ਸਕਦੇ ਕਿ ਵੀ ਇਹਦੀ ਤਰੱਕੀ ਹੋ ਜੇ ਹੁਣ।
ਹੂੰ ਤੇ ਤੁਸੀਂ ਅਹ, ਉਹ ਗੱਲ ਕਰੀਏ ਜੇ- ਜਿਹੜਾ ਇੱਕ ਸ- ਆਹ ਸ- ਤੁਸੀਂ ਹਾ ਹਾ ਕਿਉਂ ਬੋਲਦੇ ਆ ਹਨਾ, ਵੀ ਹੰਡ ਹਿੰਡ?
ਹਾਂ ਹਾਂ, ਵੀ ਮੈਂ ਬਾਰਡਰ ਤੇ ਰਹਿਣ ਵਾਲੀ ਆ ਆਪਣੇ ਜਲਾਲਾਬਾਦ ਪਿੰਡ ਝੰਡੀ ਕਦੀਮ ਤੇ ਆਪਣੇ ਸਾਰੇ ਰਾਏ ਸੱਖ ਬਿਰਾਦਰੀ ਬੈਠੀ ਹੈ, ਭੈਣਾਂ ਭਰਾ ਸਾਰੇ।
ਹੂੰ ਹੂੰ ਹੂੰ
ਇਸ ਕਰਕੇ ਮੈਂ ਦਸ ਰੁਪਈਏ ਨੂੰ ਕਈ ਦਸ ਰੁਪਈਏ ਵੀ ਬੋਲ ਦਿੰਦੀ ਹਾਂ, ਪੰਜਾਹ ਰੁਪਈਏ ਬੋਲ ਦਿੰਦੀ ਹਾਂ, ਕਿਉਂਕਿ ਮੈਂ ਨਾ ਲੋਕ ਕਹਿੰਦੇ ਕਿ ਇਹ ਸਾਡੀ ਭਾਸ਼ਾ ਯੂਜ਼ ਕਰਦੀ ਹੈ, ਪਰ ਆਪਾਂ ਕਿਸੇ ਦੀ ਭਾਸ਼ਾ ਯੂਜ਼ ਨਹੀਂ ਕਰਦੇ, ਆਪਾਂ ਖੁਦ ਹੀ ਉਹਨਾਂ ਵਿੱਚ ਰਹਿੰਦੇ। ਮੈਨੂੰ ਵੀਹ ਸਾਲ ਹੋ ਗਏ ਉਹਨਾਂ ਵਿੱਚ ਰਹਿੰਦੀ ਨੂੰ, ਕਿਉਂਕਿ ਮੈਂ ਜ਼ਿਆਦੀ ਭਾਸ਼ਾ ਨਾ ਆਪਣੇ ਵੀਰਾਂ ਭੈਣਾਂ ਭਰਾਵਾਂ ਵਾਲੀ ਬੋਲਦੀ ਆ, ਕਿ ਮੈਂ ਆਪਦੀ ਭਾਸ਼ਾ ਘੱਟ ਬੋਲਦੀ ਆ, ਉਹ ਨਹੀਂ ਬੋਲਦੀ ਮੈਂ।
ਹੂੰ ਮਤਲਬ ਜਿਹੜੀ ਆਪਦੀ ਮਾਂ ਬੋਲੀ ਆ ਉਹੀ ਬੋਲਦੇ ਆ। ਹਾਂ, ਉਹ ਨਹੀਂ ਬੋਲਦੇ।
ਹਾਂਜੀ, ਉਹ ਮੈਨੂੰ ਹੁਣ ਜਿਹੜੀ ਫਿਰੋਜ਼ਪੁਰ ਦੀ ਭਾਸ਼ਾ ਉਹ ਮੈਨੂੰ ਜਮਾ ਯਾਦ ਭੁੱਲ ਗਈ ਹੈ।
ਅੱਛਾ, ਹੁਣ ਤੁਸੀਂ ਉਹੀ ਬੋਲਣ ਲੱਗ ਗਏ।
ਹਾਂ, ਜਿਹੜੀ ਆਪਣੀ ਬਾਰਡਰ ਦੀ ਭਾਸ਼ਾ ਮੈਂ ਇਹੀ ਬੋਲਦੀ ਹਾਂ।
ਹੂੰ ਤੇ ਇਹ ਜਦੋਂ ਅ, ਆਉਂਦਾ ਹੈ, ਜਦੋਂ ਅ, ਕਈ ਵਾਰੀ ਲੋਕ ਕਮੈਂਟ ਕਰਦੇ ਆ, ਫਿਰ ਤੁਸੀਂ ਪਹਿਲੀ ਗੱਲ ਕਮੈਂਟ ਪੜ੍ਹਦੇ ਹੀ ਕਿਉਂ ਆ?
ਕਮੈਂਟ ਕਈ ਵਾਰੀ punjabi 'ਚ ਲਿਖੇ ਹੁੰਦੇ ਉਹ ਤਾਂ ਮੈਂ ਪੜ੍ਹ ਲੈਂਦੀ, ਜਿਹੜੇ ਇੰਗਲਿਸ਼ ਲਿਖੇ ਉਹ ਤਾਂ ਉਹਨਾਂ ਦੀ ਉਮਰ ਵੱਧ ਜਾਂਦੀ, ਕਿਉਂਕਿ ਮੈਨੂੰ ਪੜ੍ਹਨਾ ਨਹੀਂ ਆਉਂਦਾ ਕੁਛ, ਤੇ ਉਹਨਾਂ ਦੀ ਉਮਰ ਵੱਧ ਜਾਂਦੀ ਕਿ ਮੈਂ ਉਹਨਾਂ ਨੂੰ ਕੁਛ ਕਹਿ ਨਹੀਂ ਸਕਦੀ, ਮੈਨੂੰ ਪਤਾ ਲੱਗਦਾ।
ਹੂੰ
ਤੇ ਜੇ ਮੈਨੂੰ ਪਤਾ ਲੱਗ ਗਿਆ ਤੇ ਫਿਰ ਉਹਨਾਂ ਦੀ ਖੈਰ ਹੈ ਨੀ ਗੀ, ਬਸ ਫਿਰ ਉਹਨਾਂ ਦੇ ਤੇ ਮੈਂ ਘਰੇ ਪਹੁੰਚਣ ਤੱਕ ਜਾਣੀ ਨਹੀਂ ਕਿ ਮੈਨੂੰ ਉਹਦਾ ਐਡਰੈਸ ਦੇ ਦਿਓ, ਤੁਹਾਡੇ ਮੈਂ ਘਰੇ ਪਹੁੰਚ ਨਹੀਂ, ਤੁਹਾਡੇ ਮੈਂ ਕਰਦੀ ਬੁਰੇ ਹਾਲ।
ਹੂੰ ਤੁਸੀਂ ਕਮੈਂਟ ਹੂੰ ਫਿਰ ਫਿਰ <laughs> ਹੂੰ ਹੂੰ ਤੇ ਇਹ ਜੇ ਤੁਸੀਂ ਕਹਿੰਦੇ ਵੀ ਮੈਂ ਆਪਦੇ ਡਾਇਲੋਗ ਵਗੈਰਾ ਵੀ ਆਪ ਲਿਖ ਲੈਂਦੇ ਹੋ, ਵੀ ਤੁਸੀਂ ਸਾਰਾ ਫਿਰ ਆਪ ਲਿਖਦੇ ਹੋ ਆਪਦੀ ਜਿਹੜੀ ਸਕ੍ਰਿਪਟ ਜਾਂ ਵੀਡੀਓ ਬਣਾਉਣ ਦਾ ਕਿਵੇਂ ਪਲਾਨ ਕਰਦੇ ਹੋ?
ਹਾਂਜੀ ਹਾਂਜੀ, ਮੈਂ ਕਿੰਨੇ ਦੇ ਖੁਦ ਦੇ ਡਾਇਲੋਗ ਜਿਹੜਾ ਇੰਸਟਾਗ੍ਰਾਮ ਤੇ ਪੈਸੇ ਮਿਲਦੇ ਉਹ ਵੀ ਮੈਂ ਬੈਠੀ ਬੈਠੀ ਨੇ ਦੋ ਮਿੰਟਾਂ 'ਚ ਡਾਇਲੋਗ ਬਣਾ ਕੇ ਆਪਣਾ ਕੀਤਾ ਹੋਇਆ।
ਹੂੰ
ਖੰਡ ਵਾਲਾ ਬਿਨਾਂ ਫਿਲਟਰ ਤੋਂ ਬਣਾਈ ਆ ਵੀਡੀਓ, ਮੇਰੀ ਕਾਫੀ ਜ਼ਿਆਦਾ ਚੱਲੀ ਆ।
ਹੂੰ
ਫਿਰ ਮੈਂ ਇੱਕ ਬਣਾਈ ਸੀ ਕਿ ਗੀਤਾ ਗੋਰੀ ਹੋ ਗਈ, ਉਹ ਬਾਹਲੀ ਜ਼ਿਆਦਾ ਚੱਲ ਗਈ ਆ।
ਹੂੰ ਹੂੰ ਜਦੋਂ ਜਦੋਂ ਨਾ ਕਮੈਂਟ ਗਲਤ ਆਉਣ ਲੱਗ ਜਾਂਦੇ ਆ, ਫਿਰ ਇਹ ਆਉਂਦਾ ਮਨ 'ਚ ਵੀ ਮੇਰੀ ਤਾਂ ਆਰਥਿਕ ਸਥਿਤੀ ਵੀ ਇੰਨੀ ਕਮਜ਼ੋਰ ਹੈ, ਮੈਂ ਤਾਂ ਆਪਣੇ ਆਪ ਨੂੰ ਹਨਾ ਵੀ ਲੋਕਾਂ ਸਾਹਮਣੇ ਆਪਣਾ ਟੈਲੈਂਟ ਪੇਸ਼ ਕਰ ਰਹੀ ਹਾਂ, ਲੋਕਾਂ ਨੂੰ ਹਸਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਫਿਰ ਵੀ ਲੋਕ ਇੰਨਾ ਗਲਤ ਬੋਲਦੇ ਆ, ਤੇ ਸਗੋਂ ਲੋਕਾਂ ਨੂੰ ਮਦਦ ਕਰਨ ਦੀ ਬਜਾਏ ਅਹ, ਕ- ਉਹ ਹੌਸਲਾ ਢਾਉਂਦੇ ਆ?
ਇਹ ਗੱਲ ਤਾਂ ਸਹੀ ਆ ਜੀ, ਹੌਸਲਾ ਢਾਉਣ ਵਾਲੀ ਗੱਲ ਆ ਕਿ ਜਿਵੇਂ ਮੇਰੇ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਕਿ ਮੇਰੇ ਘਰ ਦੇਖਣ ਦੇ ਲਾਇਕ ਤਾਂ ਨਹੀਂ ਹੈਗਾ ਕਿ ਦਿਲ ਨਹੀਂ ਕਰਦਾ ਰੋਟੀ ਖਾ ਲਈਏ ਇੱਥੇ ਬੈਠ ਕੇ, ਕਿ ਆਪਾਂ ਸਿਰਫ ਤੇ ਸਿਰਫ ਆਪਣਾ ਟੈਲੈਂਟ ਆ।
ਹੂੰ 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 ਹੂੰ
ਕਮੇਡੀ ਦਾ ਮੈਨੂੰ ਬਾਹਲਾ ਸ਼ੁਰੂ ਤੋਂ ਸ਼ੌਂਕ ਹੈਗਾ ਸੀ, ਕਿਉਂਕਿ ਮਾਂ ਪਿਓ ਘਰੇ ਆਪਾਂ ਕਰ ਨਹੀਂ ਸਕੇ, ਉਹ ਤਾਂ ਫੋਨ ਹੀ ਨਹੀਂ ਹੁੰਦੇ ਸੀ ਜਦੋਂ ਆਪਣੇ ਟਾਈਮ ਸੀ।
ਹੂੰ
ਤੇ ਹੁਣ ਚਲੋ ਪਰਮਾਤਮਾ ਦੀ ਮਿਹਰ ਨਾਲ ਇੱਕ ਕੰਮ ਕੁਮ ਕਰਕੇ ਮੈਂ ਫੋਨ ਲਿਆ ਹੋਇਆ ਸੀ, ਤੇ ਚਲੋ ਦੇਖ ਕੇ ਜਿਵੇਂ ਕਿੰਨਾ ਬਠਿੰਡਾ ਜੀ ਵੀਡੀਓ ਬਣਾਉਂਦੇ ਸੀ, ਉਹਨਾਂ ਨੂੰ ਦੇਖ ਕੇ ਮੈਂ ਬਣਾਉਣ ਲੱਗ ਗਈ ਵੀਡੀਓ।
ਹੂੰ
ਤੇ ਲੋਕ ਆਪਾਂ ਨੂੰ ਬਹੁਤ ਪਸੰਦ ਵੀ ਕਰਦੇ ਆ, ਪਰ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਇੰਨੀ ਗਰੀਬੀ 'ਚ ਮੈਂ ਗੁਜ਼ਰ ਰਹੀ ਹਾਂ ਕਿ ਮੈਂ ਸਿਰਫ ਸਿਰਫ ਆਪਾਂ ਹਸਾਉਣ ਦੀ ਲੋਕਾਂ ਨੂੰ ਕੋਸ਼ਿਸ਼ ਕਰਦੇ, ਬਾਕੀ ਆਪਾਂ ਆਪਦੀ ਜ਼ਿੰਦਗੀ 'ਚ ਬਹੁਤ ਸਿੰਪਲ ਹੈਗੇ ਆ।
ਹੂੰ ਹੂੰ
ਤੇ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ, ਤੁਸੀਂ ਮੈਨੂੰ ਗਲਤ ਕਮੈਂਟ ਨਾ ਕਰਿਆ ਕਰੋ।
ਹੂੰ
ਬਸ ਠੀਕ ਆ, ਹੱਥ ਹੀ ਨੇ ਜੋੜਨ ਦੀ ਲੋੜ ਨਹੀਂ ਹੈਗੀ। ਹਸਾਉਣ ਦੀ ਕੋਸ਼ਿਸ਼ ਕਰਦੀ ਆ ਸਾਰਿਆਂ ਨੂੰ, ਠੀਕ ਹੈ, ਕਿ ਮੈਨੂੰ ਤੁਹਾਡੇ ਕਿਸੇ ਨੇ ਹੱਥ ਜੋੜਨ ਦੀ ਲੋੜ ਨਹੀਂ ਹੈਗੀ ਵੈਸੇ, ਜਿੰਨਾ ਤੁਸੀਂ ਮੈਨੂੰ ਗਲਤ ਕਮੈਂਟ ਕਰਦੇ।
ਹਾਂ ਹੂੰ
ਮੈਂ ਹੱਥ ਜੋੜਨ ਦੀ ਕੋਸ਼ਿਸ਼ ਨਹੀਂ ਕਰਦੀ, ਕਿਤੇ ਸਿੱਧਾ ਘਰੇ ਪਹੁੰਚਣ ਦੀ ਕੋਸ਼ਿਸ਼ ਕਰਦੀ ਹੁੰਦੀ ਆ।
ਬਿਲਕੁਲ, ਤੁਸੀਂ ਗਲਤ ਕਮੈਂਟ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਿਆ ਕਰੋ ਕਿ ਸਾਡੇ ਘਰੇ ਵੀ ਕੋਈ ਧੀ ਭੈਣ ਹੈ ਤੇ ਅਸੀਂ ਵੀ ਉਸ ਧੀ ਭੈਣ ਦਾ ਸਤਿਕਾਰ ਕਰਦੇ ਹਾਂ ਸਾਰੇ, ਤੇ ਦੂਸਰੀਆਂ ਜਿਹੜੀਆਂ ਸਾਡੀਆਂ ਵੀ ਆ ਆਸੇ-ਪਾਸੇ ਆ ਜਾਂ ਕੋਈ ਟੈਲੈਂਟ ਵਿਖਾਉਣ ਦੀ ਕੋਸ਼ਿਸ਼ ਕਰ ਰਹੀ ਆ, ਉਹ ਵੀ ਸਾਡੀ ਧੀ ਭੈਣ ਹੈ, ਅਸੀਂ ਉਹਦਾ ਸਤਿਕਾਰ ਕਰੀਏ। ਇਹਨਾਂ ਦੇ ਆਰਥਿਕ ਹਾਲਾਤ ਵੇਖੋ, ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ, ਇਹੀ ਸਾਡੀ ਵੀ ਬੇਨਤੀ ਹੈ। ਭੈਣ ਜੀ, ਤੁਸੀਂ ਤੁਹਾਡਾ ਅਨਮੋਲ ਟਾਈਮ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਓਕੇ, ਧੰਨਵਾਦ।
ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।